ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Brar kitchen recipe 'ਚ। ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਦੀ ਵੀਡੀਓ ਕਰਦੇ ਸ਼ੁਰੂ। ਪੰਜੀਰੀ ਬਣਾਉਣ ਵਾਸਤੇ ਅਸੀਂ ਲਿਆ ਕਿਲੋ ਘਿਓ ਤੇ ਕਿਲੋ ਘਿਓ ਦੇ ਹਿਸਾਬ ਨਾਲ ਹੀ ਅਸੀਂ ਲਿਆ 1 ਕਿਲੋ ਵੇਸਣ ਤੇ 1 ਕਿਲੋ ਅਸੀਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਸ਼ੱਕਰ ਦੀ ਜਗ੍ਹਾ ਤੇ ਤੁਸੀਂ ਦੇਸੀ ਖੰਡ ਵੀ ਪਾ ਸਕਦੇ ਹੋ। ਤੇ ਇੱਧਰ ਅਸੀਂ ਲਏ ਆ ਮਖਾਣੇ, ਇਹਨਾਂ ਨੂੰ ਅਸੀਂ ਭੁੰਨ ਕੇ ਪਾਵਾਂਗੇ, ਭੁੰਨ ਕੇ ਤੇ ਉਸ ਤੋਂ ਬਾਅਦ ਗ੍ਰਾਈਂਡ ਕਰਾਂਗੇ। ਕਿਲੋ ਘਿਓ ਦੇ ਹਿਸਾਬ ਨਾਲ ਅਸੀਂ 200 ਗ੍ਰਾਮ ਬਦਾਮ ਲਏ ਆ ਤੇ 200 ਗ੍ਰਾਮ ਹੀ ਲਏ ਕਾਜੂ ਤੇ ਇੱਧਰ ਕੱਚਾ ਪਿਸਤਾ ਵੀ ਅਸੀਂ 200 ਗ੍ਰਾਮ ਹੀ ਪਾਵਾਂਗੇ ਤੇ 100 ਗ੍ਰਾਮ ਲਈ ਗੂੰਦ। ਇਹਨੂੰ ਤੁਸੀਂ ਘਰੇ ਲਿਆ ਕੇ ਉਹਨੂੰ ਭੁੰਨ ਕੇ ਤੇ ਗ੍ਰਾਈਂਡ ਕਰ ਸਕਦੇ ਹੋ, ਪਰ ਅਸੀਂ ਇਸੇ ਤਰ੍ਹਾਂ ਹੀ ਪੀਸੀ ਪਸਾਈ ਲਈ ਆ। ਤੇ 100 ਗ੍ਰਾਮ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਖਸਖਸ ਤੇ 100 ਗ੍ਰਾਮ ਹੀ ਮਗਜ ਆ, 100 ਗ੍ਰਾਮ ਹੀ ਅਸੀਂ ਇਹਦੇ ਵਿੱਚ ਪਾਵਾਂਗੇ ਕਮਰਕਸ ਤੇ ਫੁੱਲ ਮਖਾਣੇ ਅਸੀਂ ਤੁਹਾਨੂੰ ਦੱਸਦੇ ਸੀਗੇ ਵੀ ਅਸੀਂ ਫੁੱਲ ਮਖਾਣੇ ਪਾਵਾਂਗੇ ਇਹਦੇ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਗ੍ਰਾਈਂਡ ਕਰਕੇ ਪਾਵਾਂਗੇ। ਇਹਨਾਂ ਚੀਜ਼ਾਂ ਤੋਂ ਇਲਾਵਾ ਜੇਕਰ ਤੁਹਾਡੇ ਬੱਚੇ ਹੋਰ ਵੀ ਕੋਈ ਚੀਜ਼ ਖਾ ਸਕਦੇ ਆ, ਪੰਜੀਰੀ ਦੇ ਵਿੱਚ ਖਾਂਦੇ ਆ, ਤਾਂ ਤੁਸੀਂ ਉਹ ਪਾ ਲੈਣੀ ਆ। ਕੜਾਈ ਅਸੀਂ ਰੱਖ ਲਈ ਆ ਭੱਠੀ ਤੇ, ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। ਅਸੀਂ ਅੱਧੀ ਕੜਛੀ ਲਈ ਆ ਦੇਸੀ ਘਿਓ ਦੀ। ਤੇ ਜਦੋਂ ਘਿਓ ਪੂਰੀ ਤਰ੍ਹਾਂ ਪਗਲ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਮਖਾਣੇ ਪਾਵਾਂਗੇ। ਘਿਓ ਪੂਰੀ ਤਰ੍ਹਾਂ ਮੈਲਟ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮਖਾਣੇ। ਮਖਾਣਿਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ। ਅਸੀਂ ਕਿਸੇ ਵੀ ਤਰ੍ਹਾਂ ਦੀ ਪੰਜੀਰੀ ਬਣਾਉਣੀ, ਉਹਦੇ ਵਿੱਚ ਮਖਾਣਿਆਂ ਨੂੰ ਅਸੀਂ ਭੁੰਨ ਕੇ ਹੀ ਪਾਉਣਾ, ਚਾਹੇ ਮਖਾਣਿਆਂ ਨੂੰ ਅਸੀਂ ਗ੍ਰਾਈਂਡ ਕਰਕੇ ਪਾਉਣਾ ਪੰਜੀਰੀ 'ਚ ਤੇ ਚਾਹੇ ਸਾਫ਼ ਤੇ ਪਾਉਣਾ, ਉਹਨਾਂ ਨੂੰ ਪਹਿਲਾਂ ਭੁੰਨਣਾ ਜ਼ਰੂਰੀ ਆ। ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਘਿਓ 'ਚ ਭੁੰਨਣਾ ਜਾਂ ਇਕੱਲੇ ਭੁੰਨ ਲੈਣਾ ਉਹਨਾਂ ਨੂੰ। ਮਖਾਣੇ ਅਸੀਂ ਭੁੰਨ ਲਏ ਆ, ਹੁਣ ਅਸੀਂ ਪਾਵਾਂਗੇ ਕੜਾਹੀ 'ਚ ਘਿਓ। ਘਿਓ ਨੂੰ ਚੰਗੀ ਤਰ੍ਹਾਂ ਮੈਲਟ ਕਰ ਲਾਂਗੇ। ਕਾਜੂ, ਬਦਾਮ, ਕੱਚਾ ਪਿਸਤਾ, ਮਗਜ, ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਭੁੰਨ ਲਿਆ ਤੇ ਹੁਣ ਅਸੀਂ ਕਰ ਦਿੰਨੇ ਗੈਸ ਬੰਦ ਤੇ ਇਹਨਾਂ ਨੂੰ ਕਰਾਂਗੇ ਗ੍ਰਾਈਂਡ। ਕੜਾਹੀ ਅਸੀਂ ਰੱਖ ਲਈ ਗੈਸ ਤੇ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਮੈਲਟ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਤਾ ਵੇਸਣ। ਵੇਸਣ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਲੋ ਜੀ, ਵੇਸਣ ਚੰਗੀ ਤਰ੍ਹਾਂ ਭੁੱਜ ਗਿਆ ਹੈ ਤੇ ਗੈਸ ਅਸੀਂ ਕਰਤਾ ਬੰਦ ਤੇ ਜਿਹੜਾ ਅਸੀਂ ਸਮਾਨ ਰੱਖਿਆ ਸੀ ਗ੍ਰਾਈਂਡ ਕਰਕੇ, ਹੁਣ ਅਸੀਂ ਇਹਦੇ ਵਿੱਚ ਉਹ ਪਾਵਾਂਗੇ। ਕਾਜੂ, ਬਦਾਮ ਤੇ ਕੱਚਾ ਪਿਸਤਾ, ਇਹਨੂੰ ਅਸੀਂ ਗ੍ਰਾਈਂਡ ਕਰ ਲਿਆ ਸੀਗਾ। ਇਹ ਸਾਰਾ ਸਮਾਨ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਨਾਲ ਹੀ ਅਸੀਂ ਇਹਦੇ ਵਿੱਚ ਪਾ ਦਿਆਂਗੇ ਮਖਾਣੇ ਜਿਹੜੇ ਅਸੀਂ ਗ੍ਰਾਈਂਡ ਕੀਤੇ ਸੀ। ਕਮਰਕਸ, ਗੂੰਦ, ਸਾਰਾ ਸਮਾਨ ਪਾ ਕੇ ਅਸੀਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ panjeeri ਥੋੜੀ ਜਿਹੀ ਠੰਡੀ ਹੋ ਗਈ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸ਼ੱਕਰ। ਸ਼ੱਕਰ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਅਸੀਂ ਪੂਰੀ 1 ਕਿਲੋ ਨਹੀਂ ਪਾਈ, ਥੋੜੀ ਜਿਹੀ ਇੱਕ ਕੌਲੀ ਰੱਖ ਲਈ ਆ। ਇਹਨੂੰ ਮਿਕਸ ਕਰਕੇ ਫਿਰ ਥੋੜਾ ਜਿਹਾ ਮਿੱਠਾ ਦੇਖ ਲਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਬਾਕੀ ਦੀ ਸ਼ੱਕਰ। ਤੁਸੀਂ ਇਹਦੇ ਵਿੱਚ ਦੇਸੀ ਖੰਡ ਵੀ ਪਾ ਸਕਦੇ ਹੋ। ਇਹਨੂੰ ਕੜਛੀ ਨਾਲ ਹਿਲਾਓ ਥੋੜਾ ਜਿਹਾ, ਠਹਿਰ ਕੇ ਮਿਕਸ ਨਹੀਂ ਹੋਈ ਇਹ। ਸ਼ੱਕਰ ਪਾ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਅਸੀਂ ਇਹਦੇ ਵਿੱਚ ਵੇਖਿਆ ਮਿੱਠਾ, ਤੇ ਮਿੱਠਾ ਥੋੜਾ ਜਿਹਾ ਘੱਟ ਸੀ, ਇਸੇ ਕਰਕੇ ਅਸੀਂ ਪੌਣੀ ਕੌਲੀ ਪਾਵਾਂਗੇ ਸ਼ੱਕਰ ਦੀ ਹੋਰ ਇਹਦੇ ਵਿੱਚ। ਤੇ ਇਹਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਫਿਰ। ਲਓ ਜੀ, panjeeri ਬਣ ਕੇ ਹੋ ਗਈ ਹੈ ਤਿਆਰ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਹੈ। ਤੇ ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਬਣਾਇਓ ਇਸ ਤਰ੍ਹਾਂ ਦੀ panjeeri. ਨਾਲੇ ਤਾਂ ਆਪ ਖਾਇਓ ਸਰਦੀ ਦੇ ਵਿੱਚ ਤੇ ਨਾਲੇ ਬੱਚਿਆਂ ਨੂੰ ਖਵਾਇਓ, ਕਿਉਂਕਿ ਸਰਦੀ ਦੇ ਵਿੱਚ ਇਕੱਲੀ ਚਾਹ ਪੀਣ ਨੂੰ ਤਾਂ ਜੀ ਨਹੀਂ ਕਰਦਾਗਾ, ਕੁਛ ਨਾ ਕੁਛ ਜ਼ਰੂਰ ਚਾਹੀਦਾ ਹੈ, ਜਾਂ ਤਾਂ ਕੋਈ ਪਿੰਨੀਆਂ ਹੋਣ ਖੋਏ ਦੀਆਂ ਜਾਂ ਗਜਰੇਲਾ ਹੋਵੇ ਜਾਂ panjeeri ਹੋਵੇ। ਅਸੀਂ panjeeri ਬਣਾਈ ਆ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜਿਹਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲੈਣਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।